ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਬਹੁਤ ਸਾਰੇ ਕੈਂਡੀਡੇਟਾਂ ਦੀ ਡਿਮਾਂਡ ਤੇ ਇੱਕ ਵੀਡੀਓ ਲੈ ਕੇ ਆਇਆਗਾ। ਤੁਹਾਨੂੰ ਪਤਾ ਕਿ ਪੰਜਾਬ ਪੁਲਿਸ ਦੇ ਵਿੱਚ ਜੇਲ੍ਹ ਵਾਰਡਨ ਦੀ ਭਰਤੀ ਆਊਟ ਹੋ ਚੁੱਕੀ ਹੈ, ਹਨਾ? ਤੇ ਇਹਦੇ ਆਪਾਂ ਸਿਲੇਬਸ ਬਾਰੇ ਡਿਸਕਸ਼ਨ ਕਰਨਾਗਾ ਕਿ ਦੋ ਹਜ਼ਾਰ ਚੌਵੀ ਦਾ ਸਿਲੇਬਸ ਕੀ ਰਹਿਣ ਵਾਲਾਗਾ, ਕਿਉਂਕਿ ਬੱਚੇ ਬਹੁਤ ਦੇ ਜਿਹੜੇ ਮੈਸੇਜ ਤੇ ਕਾਲਸ ਆਉਂਦੀਆਂ, ਉਹਨਾਂ ਦੇ ਵਿੱਚੋਂ ਡੇਲੀ ਐਂ ਸਮਝ ਲਓ ਕਿ ਮੈਨੂੰ ਪੰਦਰਾਂ ਤੋਂ ਵੀਹ ਫੋਨ ਬੱਚਿਆਂ ਦੇ ਸਿਲੇਬਸ ਵਾਸਤੇ ਹੁੰਦੇ ਆ ਤੇ ਚੈਟਿੰਗ ਮੈਸੇਜ ਤਾਂ ਪਤਾ ਨਹੀਂ ਕਿੰਨੇ ਕੁ ਆ ਜਾਂਦੇ ਆ WhatsApp ਦੇ ਉੱਪਰ। ਠੀਕ ਹੈ ਜੀ, ਤਾਂ ਕਰਕੇ ਉਹਨਾਂ ਸਾਰਿਆਂ ਦੀ ਡਿਸਕਸ਼ਨ ਕਰਾਂਗੇ ਵੀਡੀਓ ਦੇ ਵਿੱਚ ਤੇ ਬਣਦੇ ਆ ਵੀਡੀਓ ਦੇ ਵਿੱਚ ਅੱਗੇ ਚੱਲਦੇ ਤੁਹਾਨੂੰ ਦੱਸਦੇ ਕਿਵੇਂ ਦਾ ਸਿਲੇਬਸ ਰਹੂਗਾ, ਕੀ ਦਾ ਪ੍ਰੋਸੈਸ ਆ ਸਾਰੇ ਦੇ ਵਿੱਚ। ਉਸ ਤੋਂ ਪਹਿਲਾਂ ਰਾਜੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ ਜੇਲ੍ਹ ਵਾਰਡਨ ਦੀ ਜਾਂ ਜਿਹੜੀ ਨਵੀਂ ਭਰਤੀ ਆ ਰਹੀ ਹੈ ਦਸ ਹਜ਼ਾਰ, ਉਹਦੀ ਤਿਆਰੀ ਕਰਨਾ ਚਾਹੁੰਦਾ, ਤਾਂ ਆਪਣੇ ਕੋਲੇ ਪੰਜਾਬ ਪੁਲਿਸ ਵਾਲਾ ਬੈਚ ਚੱਲ ਰਿਹਾ ਰਾਜੇ, ਜਿਹਦੇ ਤੇ ਆਫਰ ਪੰਜ ਦਿਨਾਂ ਤੱਕ ਚੱਲੂਗਾ। ਉੱਥੋਂ ਜੁਆਇਨ ਕਰ ਸਕਦੇ ਹੋ। ਪਟਵਾਰੀ, ਕਲਰਕ, ਬੀਡੀਓ ਤੇ ਜਿਹੜੇ ਬੱਚੇ ਨੇ ਆਲ ਪੰਜਾਬ ਦਾ ਕੋਈ ਵੀ ਐਗਜ਼ਾਮ ਦੇਣਾ ਗਾ, ਉਹਦੇ ਬਾਅਦ ਤੁਸੀਂ ਆਪਣਾ ਚੜ੍ਹਦੀ ਕਲਾ ਬੈਚ ਪਰਚੇਜ ਕਰ ਸਕਦੇ ਹੋ। ਇਹ ਆਪਾਂ ਨੂੰ ਸਾਰਾ ਕੁਛ ਰਾਜੇ ਤੁਹਾਨੂੰ ਐਪ ਤੋਂ ਮਿਲੂਗਾ। ਇਹ ਪਲੇ ਸਟੋਰ ਤੋਂ ਡਾਊਨਲੋਡ ਕਰ ਲਿਓ। ਆਈਫੋਨ ਵਾਲੇ ਬੱਚਿਆਂ ਨੇ ਇਹ ਐਪ ਡਾਊਨਲੋਡ ਕਰਨੀ ਹੈ। ਆਹ ਆਪਣਾ ਮੋਬਾਈਲ ਨੰਬਰ ਹੈ। ਠੀਕ ਹੈ ਜੀ, ਇੱਕ ਬੈਚ ਤੋਂ ਸਾਰੇ ਵੀ ਆਪਣੀ ਤਿਆਰੀ ਕਰ ਸਕਦੇ ਹੋ ਰਾਜੇ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ, ਮੈਥ ਅਤੇ ਇੰਗਲਿਸ਼ ਦੀਆਂ ਕਲਾਸਾਂ ਸਟਾਰਟ ਹੋ ਚੁੱਕੀਆਂ ਅੱਜ ਤੋਂ ਰਾਜੇ। ਤਾਂ ਮੈਥ ਤੁਹਾਡਾ ਚੱਲ ਰਿਹਾ ਹੈਗਾ ਕੰਟੀਨਿਊ। ਠੀਕ ਹੈ ਜੀ, ਤੇ ਉਹਦਾ ਤੁਸੀਂ ਕਰ ਸਕਦੇ ਹੋ। ਇਹ ਬੈਚ ਦੇ ਵਿੱਚ ਤੁਹਾਨੂੰ ਮਿਲੂਗਾ ਕੀ ਕੀ ਰਾਜੇ? ਇਹਦੇ ਵਿੱਚ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਭਾਸ਼ਾ ਦੇ ਵਿੱਚ ਲੈਕਚਰ ਮਿਲਣਗੇ, ਆਲ ਇਹਦੇ ਵਿੱਚ ਵੀਡੀਓ ਲੈਕਚਰ ਹੋਣਗੇ, ਆਲ ਕਲਾਸਾਂ ਦੇ ਤੁਹਾਨੂੰ ਇਹਦੇ ਵਿੱਚ ਪੀਡੀਐਫ ਮਿਲਣਗੇ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਇਹ ਨਹੀਂ ਹੈਗਾ ਕਿ ਚਾਹੇ ਕੋਈ ਕੈਂਡੀਡੇਟ ਪਹਿਲੀ ਵਾਰ ਤਿਆਰੀ ਕਰ ਰਿਹਾ, ਉਹਨੂੰ ਬਿਲਕੁਲ ਨਹੀਂ ਫੀਲ ਹੋਊਗਾ, ਕਿਉਂਕਿ ਆਪ ਵਿੱਚ ਕੀ ਹੁੰਦਾ ਗਾ, ਹਾਈ ਲੈਵਲ ਤੋਂ ਬੈਚ ਸ਼ੁਰੂ ਕਰ ਦਿੰਦੇ ਆ। ਉਹਦੇ ਨਾਲ ਕੀ ਹੁੰਦਾ ਰਾਜੇ, ਜਿਹੜੇ ਬੱਚੇ ਨਵੇਂ ਹੁੰਦੇ ਉਹਨੂੰ ਕੁਛ ਨਹੀਂ ਪਤਾ ਲੱਗਦਾ ਹੁੰਦਾ ਕਿ ਅਸੀਂ ਕਿੱਥੇ ਕੀ ਕਰ ਰਹੇ ਹਾਂ, ਕੀ ਪ੍ਰੋਸੈਸ ਹੈ। ਤਾਂ ਆਪਾਂ ਰਾਜੇ ਤੁਹਾਨੂੰ ਜੋੜ ਘਟਾਓ ਗੁਣਾ ਭਾਗ ਵੀ ਦੱਸਦੇ ਹਾਂ ਕਿ ਭਾਈ ਸਾਹਿਬ ਆਹ ਕਿਵੇਂ ਕਰਨੀ ਹੈ, ਤੁਸੀਂ ਕਿਵੇਂ ਕਿਸੇ ਸੰਖਿਆ ਨੂੰ ਕੱਟਣਾ। ਇੱਦੋਂ ਨੀਚਲੇ ਲੈਵਲ ਤਾਂ ਮੈਂ ਨਹੀਂ ਪੜ੍ਹਾ ਸਕਦਾ ਬਿਲਕੁਲ ਰਾਜੇ, ਧਰਤੀ 'ਚ ਟੋਆ ਪੱਟ ਕੇ ਪੜ੍ਹਾਈ ਪੜ੍ਹਾ ਰਹੇ ਹਾਂ ਇੱਕ ਤਰ੍ਹਾਂ ਨਾਲ। ਠੀਕ ਹੈ ਜੀ, ਹੁਣ ਰਾਜੇ ਆਪਾਂ ਗੱਲ ਕਰਨੀ ਹੈ ਸਿਲੇਬਸ ਦੀ। ਦੇਖੋ ਰਾਜੇ, ਜੇਕਰ ਆਪਾਂ ਪਿਛਲੇ ਸਾਲ ਦਾ ਸਿਲੇਬਸ ਦੇਖੀਏ ਜੇਲ੍ਹ ਵਾਰਡਨ ਦਾ, ਉਹਦੇ ਵਿੱਚ ਤੁਹਾਨੂੰ ਇੱਕ ਸੌ ਵੀਹ ਨੰਬਰਾਂ ਦਾ ਪੇਪਰ ਆਇਆ ਸੀ, ਜਿਹਦੇ ਵਿੱਚ ਤੁਹਾਨੂੰ ਸਮਾਂ ਉਹਦੇ ਵਿੱਚ ਦਿੱਤਾ ਸੀਗਾ ਸੌ ਮਿੰਟ, ਜਿਹਨੂੰ ਆਪਾਂ ਇੱਕ ਘੰਟਾ ਚਾਲੀ ਮਿੰਟ ਵੀ ਕਹਿ ਸਕਦੇ ਹਾਂ। ਉਦੋਂ ਕੀ ਪ੍ਰੋਸੈਸ ਸੀ ਰਾਜੇ? ਇਸ ਵਾਰ ਤੁਹਾਡਾ ਪੇਪਰ ਸੌ ਨੰਬਰ ਦਾ ਹੋਊਗਾ। ਬੱਚੇ ਕਹਿਣਗੇ ਜੀ ਤੁਹਾਨੂੰ ਕਿਵੇਂ ਪਤਾ ਸੌ ਨੰਬਰ ਦਾ ਪੇਪਰ ਹੋਊਗਾ? ਕਾਰਨ ਇਹ ਹੈ ਕਿ ਰਾਜੇ ਉਦੋਂ ਤੁਹਾਡਾ ਪੇਪਰ ਏ ਨਹੀਂ ਹੈਗਾ ਸੀਗਾ। ਉਦੋਂ ਤੁਹਾਡਾ ਪੇਪਰ ਏ ਹੈ ਜਿਹੜਾ ਪੰਜਾਬੀ ਲੈਂਗੁਏਜ ਵਾਲਾ, ਉਹ ਹੈ ਨਹੀਂ ਸੀਗਾ, ਤਾਂ ਕਰਕੇ ਇੱਕ ਸੌ ਵੀਹ ਨੰਬਰ ਦਾ ਪੇਪਰ ਹੁੰਦਾ ਸੀ ਉਦੋਂ ਤੁਹਾਡਾ। ਤਾਂ ਕਲਰਕ ਦਾ ਪੇਪਰ ਵੀ ਇੱਕ ਸੌ ਵੀਹ ਨੰਬਰਾਂ ਦਾ ਸੀ ਉਦੋਂ, ਕਾਫੀ ਪੇਪਰ ਇੱਕ ਸੌ ਵੀਹ ਵੀਹ ਨੰਬਰਾਂ ਦੇ ਆਉਂਦੇ ਸੀ। ਤਾਂ ਕਰਕੇ ਜਦੋਂ ਇਹਨਾਂ ਨੇ ਪੇਪਰ ਏ ਲਾਜ਼ਮੀ ਕਰਤਾ, ਠੀਕ ਹੈ ਜੀ, ਤਾਂ ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਤਾਂ ਜਿੰਨੇ ਵੀ ਪੇਪਰ ਇੱਕ ਸੌ ਵੀਹ ਨੰਬਰਾਂ ਦੇ ਹੁੰਦੇ ਸੀ, ਉਹਨਾਂ ਨੂੰ ਘਟਾ ਕੇ ਸਾਰਾ ਪੇਪਰ ਸੌ ਨੰਬਰ ਦਾ ਕਰਤਾ। ਠੀਕ ਹੈ ਜੀ, ਤਾਂ ਮੈਥ ਦਾ ਜੇ ਤੁਹਾਡਾ ਬੈਚ ਆਪਣੇ ਕੋਲ ਚੱਲ ਰਿਹਾ, ਸਾਰੀਆਂ ਇਕਾਈਆਂ ਤੁਹਾਨੂੰ ਇਹ 'ਚ ਕਰਵਾਈ ਜਾਂਦੇ ਹਾਂ ਆਪਾਂ, ਸਾਰੀਆਂ ਇਕਾਈਆਂ। ਕੋਈ ਵੀ ਰਾਜੇ ਚੀਜ਼ ਇਹੀ ਨਹੀਂ ਰਹੂਗੀ ਜਿਹੜੀ ਤੁਹਾਨੂੰ ਨਾ ਆਉਂਦੀ ਹੋਵੇ। ਠੀਕ ਹੈ ਜੀ, ਆਹ ਮੈਥ ਦੀਆਂ ਇਕਾਈਆਂ ਸੀ, ਆਹ ਕੰਪਿਊਟਰ ਦਾ ਸਿਲੇਬਸ ਇਸ ਵਾਰ ਪੱਚੀ ਨੰਬਰ ਦਾ ਆਇਆ ਸੀ ਕੰਪਿਊਟਰ, ਇਸ ਵਾਰ ਘੱਟ ਨੰਬਰਾਂ ਦਾ ਆਊਗਾ। ਠੀਕ ਹੈ ਜੀ, ਰੀਜ਼ਨਿੰਗ ਦੇ ਲੈਕਚਰ, ਇੰਗਲਿਸ਼ ਚੱਲ ਰਹੀ ਹੈ, ਜਨਰਲ ਅਵੇਅਰਨੈਸ ਹੋ ਗਈ ਆਪਣੀ, ਅਤੇ ਆਹ ਆਪਣੀ ਆ ਗਈ ਜੀ ਕੇ ਦੀ ਪੋਰਸ਼ਨ ਆ ਗਿਆ ਰਾਜੇ ਇੱਕ ਤਰ੍ਹਾਂ ਨਾਲ।
ਠੀਕ ਹੈ ਜੀ। ਇਹਦੇ ਵਿੱਚ ਇੰਡੀਆ ਅਤੇ ਪੰਜਾਬ ਦੀ ਜੀ ਕੇ ਸੀ, ਇਹਦੇ ਵਿੱਚ ਇਕੱਲੇ ਕੌਂਸਟੀਟਿਊਸ਼ਨ ਬਾਰੇ, ਰਾਜਨੀਤੀ ਬਾਰੇ ਗੱਲ ਕੀਤੀ ਸੀਗੀ, ਠੀਕ ਹੈ ਜੀ। ਅਤੇ ਬਾਕੀ ਰਾਜੇ ਇਸ ਵਾਰ ਸਿਲੇਬਸ ਦੇ ਵਿੱਚ ਥੋੜ੍ਹਾ ਮੋਟਾ ਚੇਂਜ ਹੋਊਗਾ, ਠੀਕ ਹੈ ਜੀ। ਚੇਂਜ ਕਿਵੇਂ ਹੋਊਗਾ? ਜਿਵੇਂ ਤੁਹਾਨੂੰ ਪਤਾ ਕਿ ਪੰਜਾਬੀ ਅਤੇ ਰੀਜ਼ਨਿੰਗ ਅਤੇ ਮੈਥ ਰੀਜ਼ਨਿੰਗ ਅਲੱਗ-ਅਲੱਗ ਹੋਣਗੀਆਂ। ਮੈਥ ਜਿਵੇਂ ਪਿਛਲੀ ਵਾਰ ਜ਼ਿਆਦਾ ਨੰਬਰਾਂ ਦਾ ਸੀ, ਉਹ ਨੰਬਰ ਅੱਠ ਕੁ ਨੰਬਰਾਂ ਦਾ ਮੈਥ ਹੋਊਗਾ, ਠੀਕ ਹੈ ਜੀ। ਅਤੇ ਪੰਦਰਾਂ ਤੇਰ੍ਹਾਂ ਨੰਬਰ ਦੀ ਪੰਜਾਬੀ, ਬਾਰ੍ਹਾਂ ਨੰਬਰ ਦੀ ਇੰਗਲਿਸ਼, ਉਹ ਪ੍ਰੋਸੈਸ ਰਹੂਗਾ ਜਿਹੜਾ ਪੰਜਾਬ ਪੁਲਿਸ ਵਾਲੇ ਪੇਪਰ ਦਾ ਰਿਹਾ ਸੇਮ ਟੂ ਸੇਮ। ਅਤੇ ਉਸ ਦੇ ਅਕੋਰਡਿੰਗ ਬਹੁਤ ਬੱਚੇ ਕਹਿੰਦੇ ਸੀ ਤਿਆਰੀ ਕਰਨੀ ਚਾਹੁੰਦੇ ਸੀ, ਸਿਲੇਬਸ ਤਾਂ ਹਜੇ ਆਇਆ ਨਹੀਂ। ਜਿਹੜੇ ਬੱਚੇ ਇਹ ਸੋਚ ਰੱਖ ਰਹੇ ਜੀ ਸਿਲੇਬਸ ਤਾਂ ਹਜੇ ਆਇਆ ਨਹੀਂ, ਅਸੀਂ ਤਿਆਰੀ ਕਿਵੇਂ ਕਰੀਏ, ਤਾਂ ਰਾਜੇ ਸਮਝ ਲਓ ਕਿ ਤੁਸੀਂ ਬਹੁਤ ਜ਼ਿਆਦਾ ਦੁਨੀਆ ਦੇ ਵਿੱਚ ਪਿੱਛੇ ਫਿਰਦੇ ਹੋ। ਤੁਹਾਡੇ ਵਰਗੇ ਭੋਲੇ ਬੱਚਿਆਂ ਦਾ ਇੱਥੇ ਕੋਈ ਜਗ੍ਹਾ ਨਹੀਂ ਹੈਗੀ। ਮਜ਼ਾਕ ਨਹੀਂ ਕਰ ਰਿਹਾ ਰਾਜੇ ਮੈਂ, ਕੋਈ ਇਹ ਨਹੀਂ ਕਹਿ ਰਿਹਾ, ਤੁਹਾਡੇ ਵਰਗੇ ਭੋਲੇ ਬੱਚਿਆਂ ਦੀ ਇੱਥੇ ਕੋਈ ਜਗ੍ਹਾ ਨਹੀਂ ਹੈਗੀ। ਤੁਹਾਨੂੰ ਕਿੰਨੇ ਵਾਰੀ ਕਿਹਾ ਰਾਜੇ, ਜੀ ਕੇ ਕਿਵੇਂ ਬਦਲ ਜੂਗੀ? ਇੰਡੀਆ ਜੀ ਕੇ ਨਹੀਂ ਬਦਲ ਸਕਦੀ ਤੁਹਾਡੇ ਕਰਕੇ, ਪੰਜਾਬ ਜੀ ਕੇ ਨਹੀਂ ਬਦਲ ਸਕਦੀ। ਕੰਪਿਊਟਰ ਸੇਮ ਰਹਿਣਾ ਹੈ, ਪੰਜਾਬੀ ਲੈਂਗੁਏਜ ਸੇਮ ਰਹਿਣੀ ਹੈ, ਕਰੰਟ ਅਫੇਅਰ ਨਾਲ ਨਾਲ ਚੱਲਣਾ ਆਪਾਂ, ਠੀਕ ਹੈ। ਪੋਲਿਟੀ, ਮਾਡਰਨ ਹਿਸਟਰੀ, ਕੀ ਤਾਂ ਕੀ ਚੇਂਜ ਹੋ ਰਿਹਾ ਹੈਗਾ? ਇੱਕ ਬੱਚੇ ਨੇ ਫੋਨ ਕੀਤਾ, ਕਹਿੰਦਾ ਜੀ ਕੰਪਿਊਟਰ ਪਿਛਲੀ ਪੰਜਾਬ ਪੁਲਿਸ ਵਾਲੇ ਬੈਚ ਤੋਂ ਪੜ੍ਹ ਰਹੇ ਹਾਂ ਜੀ, ਪਿਛਲੀ ਵਾਰ ਤਾਂ ਕੰਪਿਊਟਰ ਉਹ ਪੇਪਰ ਜਾਂ ਕੰਪਿਊਟਰ ਪੰਜ ਨੰਬਰਾਂ ਦਾ ਸੀ, ਐਤਕੀ ਜੀ ਕੰਪਿਊਟਰ ਪੱਚੀ ਨੰਬਰਾਂ ਦਾ ਆ ਰਿਹਾ। ਆਹ ਸਿਲੇਬਸ ਦੇ ਅਕੋਰਡਿੰਗ ਕਹਿ ਰਿਹਾ ਸੀ ਬੱਚਾ। ਚਾਹੇ ਰਾਜੇ ਪੰਜ ਨੰਬਰਾਂ ਦਾ ਕੰਪਿਊਟਰ ਆਉਣਾ, ਚਾਹੇ ਪੱਚੀ ਨੰਬਰਾਂ ਦਾ ਕੰਪਿਊਟਰ ਆਉਣਾ, ਟੋਪਿਕ ਤਾਂ ਤੁਹਾਨੂੰ ਸਾਰੇ ਹੀ ਕਲੀਅਰ ਕਰਨੇ ਪੈਣਗੇ। ਟੋਪਿਕ ਤਾਂ ਨਹੀਂ ਤੁਸੀਂ ਛੱਡ ਸਕਦੇ। ਹੁਣ ਪੰਜ ਨੰਬਰਾਂ 'ਚ ਤੁਹਾਨੂੰ ਕੀ ਪਤਾ ਕਿ ਕਿਹਦੇ 'ਚੋਂ ਸਿਲੇਬਸ ਪਾਉਣਗੇ ਉਹ। ਟੋਪਿਕ ਤਾਂ ਸਾਰੇ ਕਲੀਅਰ ਕਰਨਾ ਚਾਹੁੰਦਾ ਆਪਾਂ, ਠੀਕ ਹੈ। ਤਾਂ ਕਰਕੇ ਰਾਜੇ ਇਹ ਬੱਚਿਆਂ ਵਾਲੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਪਾਸੇ ਰੱਖੋ, ਕਿਉਂਕਿ ਆਪਾਂ ਜੋਬ ਲੈਣੀ ਹੈ। ਜੋਬ ਕਦੋਂ ਲੈਂਦੇ? ਜਦੋਂ ਆਪਾਂ ਮੈਚਿਓਰ ਹੋ ਜਾਂਦੇ ਹਾਂ, ਜਦੋਂ ਆਪਾਂ ਨੂੰ ਦੁਨੀਆਂਦਾਰੀ ਦੀ ਸਮਝ ਆ ਜਾਂਦੀ ਹੈ, ਉਦੋਂ ਆਪਾਂ ਜੋਬ ਲੈਂਦੇ ਹਾਂ। ਥੋੜ੍ਹੇ ਮੋਟੇ ਤੁਹਾਨੂੰ ਐਕਟਿਵ ਆਪ ਹੋਣਾ ਪਊਗਾ। ਮੇਰੀ ਗੱਲ ਨਾਲ ਗੁੱਸਾ ਨਾ ਕਰਿਓ ਰਾਜੇ। ਦੇਖੋ, ਮੈਂ ਇੱਕ ਭੈਣ ਭਰਾ ਵਾਂਗੂ ਤੁਹਾਨੂੰ ਸਮਝਾ ਰਿਹਾ ਹੈਗਾ ਕਿ ਇੰਨਾ ਜਿਵੇਂ ਪੰਜਾਬੀ ਦੇ ਵਿੱਚ ਕਹਿੰਦੇ ਨੇ, ਇੰਨਾ ਲੋਲੇ ਬਣ ਕੇ ਨਹੀਂ ਕੰਮ ਚੱਲਣਾ ਆਪਣਾ। ਚੁਸਤ ਚਲਾਕ ਹੋਵੋਗੇ, ਕੁਛ ਨਾ ਕੁਛ ਲੈ ਨਿਬੜੋਗੇ। ਅੱਜ ਕੱਲ੍ਹ ਬਾਹਲੇ ਭੋਲੇ ਬੱਚੇ ਦਾ ਟਾਈਮ ਨਹੀਂ ਹੈਗਾ, ਠੀਕ ਹੈ। ਇੰਨੇ ਕੁ ਐਕਟਿਵ ਹੋਇਆ ਕਰੋ ਕਿ ਜਿਹੜਾ ਸਿਲੇਬਸ ਪੰਜਾਬ ਦੇ ਪੇਪਰ ਦਾ ਸਿਲੇਬਸ ਲਗਭਗ ਸੇਮ ਹੀ ਹੁੰਦਾ। ਕਿਹੜੀ ਪੋਸਟ ਦਾ ਸਿਲੇਬਸ ਦਾ ਅਲੱਗ ਹੁੰਦਾ ਹੈਗਾ? ਦੱਸੋ ਮੈਨੂੰ, ਕਿਹੜੀ ਪੋਸਟ ਦਾ ਸਿਲੇਬਸ ਅਲੱਗ ਹੈਗਾ? ਬਸ ਇਹ ਹੋ ਸਕਦਾ ਕਿ ਕਿਸੇ ਦੀ ਜੀ ਕੇ ਪੰਦਰਾਂ ਨੰਬਰ ਦੀ ਹੋਣੀ, ਕਿਸੇ ਦੀ ਪੱਚੀ ਨੰਬਰ ਦੀ ਹੋਣੀ ਹੁੰਦੀ ਹੈ। ਹੁਣ ਇਹ ਤਾਂ ਹੈ ਨਹੀਂ ਕਿ ਜੇ ਜੀ ਕੇ ਪੰਦਰਾਂ ਨੰਬਰ ਦੀ ਹੋਣੀ ਕਿ ਤੁਹਾਨੂੰ ਘੱਟ ਪੜ੍ਹਨੀ ਪਊਗੀ, ਜੇ ਪੱਚੀ ਨੰਬਰ ਦੀ ਹੋਣੀ ਤੁਹਾਨੂੰ ਜ਼ਿਆਦਾ ਪੜ੍ਹਨੀ ਪਊਗੀ। ਪੜ੍ਹਨਾ ਤਾਂ ਸੇਮ ਹੀ ਪੈਣਾ ਸਾਰਾ ਕੁਛ, ਠੀਕ ਹੈ। ਤਾਂ ਕਰਕੇ ਕਹਿ ਰਹੇ ਹਾਂ ਰਾਜੇ, ਪਿਛਲੀ ਵਾਰ ਦਾ ਸਿਲੇਬਸ ਬਹੁਤ ਬੱਚੇ ਕਹਿ ਰਹੇ ਸੀ ਇਹ ਆਊਗਾ, ਇਹੀ ਸਾਰਾ ਕਰਾਂਗੇ ਆਪਾਂ, ਇਹੀ ਕਰਾਂਗੇ ਆਪਾਂ ਸਾਰਾ। ਅਤੇ ਆਲਰੇਡੀ ਬੈਚ ਤੁਹਾਡੇ ਵਾਸਤੇ ਚੱਲ ਰਿਹਾ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲਾ। ਉਸੇ ਬੈਚ ਦੇ ਵਿੱਚ ਹੀ ਤੁਹਾਡੀ ਜੇਲ੍ਹ ਵਾਰਡਨ ਦੀ ਭਰਤੀ ਕੰਪਲੀਟ ਕਰਵਾਊਂਗਾ। ਉਸੇ ਬੈਚ ਦੇ ਵਿੱਚ ਹੀ ਤੁਹਾਡੀ ਜਿਹੜੀ ਦਸ ਹਜ਼ਾਰ ਭਰਤੀ ਜਨਵਰੀ ਦੇ ਵਿੱਚ ਨਵੀਂ ਆ ਰਹੀ ਹੈ, ਉਹ ਵੀ ਉਸੇ ਦੇ ਵਿੱਚ ਕੰਪਲੀਟ ਕਰਵਾਊਂਗਾ। ਇਹ ਤੁਹਾਡੇ ਨਾਲ ਪ੍ਰੋਮਿਸ ਆਪਣਾ, ਠੀਕ ਹੈ ਜੀ। ਉਹ ਕੰਮ ਨਹੀਂ ਹੈਗਾ ਰਾਜੇ ਕਿ ਤੁਹਾਨੂੰ ਨਵਾਂ ਬੈਚ ਦੇ ਦਾਂ ਮੈਂ, ਫਲਾਨਾ ਕਰਦਾ, ਧਮਕਾ ਕਰਦਾ, ਉਹ ਚੀਜ਼ ਨਹੀਂ। ਜਿਹੜੀ ਚੀਜ਼ ਚੱਲ ਰਹੀ ਹੈ ਉਹਦੇ ਵਿੱਚ ਹੀ ਅਪਡੇਟ ਕਰੂੰਗਾ, ਨਵਾਂ ਚੀਜ਼ ਲੈਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ ਜੀ। ਇਹ ਇੱਕ ਬਹਾਨੇ ਹੁੰਦੇ ਆ ਵੀ ਜੀ ਫਲਾਨੀ ਚੀਜ਼ ਲੈ ਲਓ, ਅਸੀਂ ਨਵਾਂ ਸ਼ੁਰੂ ਕਰਤਾ, ਧਮਕਾ ਕਰਤਾ, ਠੀਕ ਹੈ। ਆਪਾਂ ਨੂੰ ਇਹ ਹੁੰਦਾ ਕਿ ਜੇਕਰ ਕਿਸੇ ਬੱਚੇ ਨੇ ਇੱਕ ਵਾਰੀ ਪੈਸੇ ਦਿੱਤੇ, ਪੇਮੈਂਟ ਕੀਤੀ ਹੈ, ਤਾਂ ਉਹਦਾ ਪੂਰਾ ਉਹਨੂੰ ਹੱਕ ਮਿਲੇ, ਠੀਕ ਹੈ ਜੀ। ਬਾਕੀ ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਪੰਜ ਪਰਸੈਂਟ ਆਪਣਾ। ਜੇ ਕੋਈ ਨੇ ਜੁਆਇਨ ਕਰਨਾ ਚਾਹੁੰਦਾ, ਹੁਣੇ ਤੋਂ ਆਪਣੀ ਤਿਆਰੀ ਸ਼ੁਰੂ ਕਰੋ ਰਾਜੇ। ਬਾਅਦ ਵਿੱਚ ਮੌਕੇ 'ਤੇ ਤੁਸੀਂ ਕਹਿ ਦਿੰਦੇ ਹੋ ਜੀ ਸਾਡੇ ਕੋਲ ਟਾਈਮ ਘੱਟ ਸੀ ਜੀ, ਸਾਨੂੰ ਤਾਂ ਪੇਪਰ 'ਤੇ ਨਹੀਂ ਪਤਾ ਲੱਗਿਆ ਜੀ, ਆਹ ਨਹੀਂ ਹੋਇਆ ਧਮਕਾ। ਹੁਣ ਸਾਰਾ ਕੁਛ ਹੈਗਾ, ਜੇ ਹੁਣ ਪਿੱਛੇ ਹਟੋਗੇ ਤੁਹਾਡਾ ਨੁਕਸਾਨ ਹੈਗਾ, ਠੀਕ ਹੈ ਜੀ। ਬਾਕੀ ਰਾਜੇ ਐਸ ਐਸ ਸੀ ਦਾ ਬੈਚ ਵੀ ਮੈਂ ਸਟਾਰਟ ਕਰ ਦਿੱਤਾ, ਜੇ ਕੋਈ ਨੇ ਜੁਆਇਨ ਕਰਨਾ ਚਾਹੁੰਦਾ ਉਹ ਵੀ ਕਰ ਸਕਦਾ।